ਜੋ YouTube ਨੇ ਜਿਹੜਾ ਵੈਬਸਾਈਟ ਜਿਹੜੀ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੰਦ ਕੀਤੀ ਹੈ, ਇਸ ਦੀ ਬੜੀ ਸਿੱਖਾਂ ਦੇ ਜਿਹੜੇ ਜਿਹੜੇ ਵਲੂੰਧਰੇ ਆ ਹਿਰਦੇ ਜਿਹੜੇ ਆ, ਕਿਉਂਕਿ ਜਿੱਥੇ ਸ਼ਹੀਦੀ ਦਿਹਾੜਾ ਚੱਲ ਰਿਹਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, 350 ਸਾਲਾ ਨੂੰ ਸਮਰਪਿਤ ਸ਼ਤਾਬਦੀ ਜਿਹੜੀ ਆ ਉਹ ਚੱਲ ਰਹੀ ਆ, ਨਾਲ ਭਾਈ ਮਤੀ ਦਾਸ ਦੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ। ਤੇ ਇਹ ਲੋਕ ਜਿਹੜੇ ਸ਼ਰਾਰਤੀ ਲੋਕ ਨੇ, ਇਹ ਚਾਹੁੰਦੇ ਨਹੀਂ ਕਿ ਜਿਹੜਾ ਇਹ ਸ਼ਤਾਬਦੀ ਦਾ ਪ੍ਰਚਾਰ ਹੋ ਸਕੇ, ਕਿਉਂਕਿ ਗੁਰੂ ਸਾਹਿਬ ਨੇ ਕਿਸੇ ਦਾ ਕੋਈ ਇੱਕ ਪੱਖ ਨਹੀਂ ਵੀ ਇੱਕ ਰੱਖਿਆ। ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਆ ਸਾਰਿਆਂ ਵਾਸਤੇ, ਤੇ ਹਿੰਦ ਦੀ ਚਾਦਰ ਬਣ ਕੇ ਜੋ ਪ੍ਰਚਾਰ ਜਿਹੜਾ ਹੈ, ਜਿਹੜੇ ਵੀ ਨੁਮਾਇੰਦੇ ਉਹ ਕਰ ਰਹੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਵਰਲਡ ਲੈਵਲ ਤੇ ਲੋਕ ਜਿਹੜੀ ਦੁਨੀਆ ਗੁਰੂ ਸਾਹਿਬ ਨੂੰ ਨਮਸਕਾਰ ਕਰਦੀ ਆ। ਪਰ ਕਈਆਂ ਦੇ ਇਹੋ ਜਿਹੇ ਸ਼ਰਾਰਤੀ ਅਨਸਰ ਆ ਜਿਹੜੇ ਇਹ ਨਹੀਂ ਚਾਹੁੰਦੇ ਕਿ ਆਹ ਹਫਤਾ ਜਿਹੜਾ, ਕਿਉਂਕਿ ਰੀਜਨ ਨਹੀਂ, ਪਹਿਲਾਂ ਕਦੀ ਇਹ ਕਦੀ ਹੋਇਆ ਹੀ ਨਹੀਂ, ਤੇ ਪਹਿਲੀ ਵਾਰ ਆ ਕਿ ਇੱਕ ਹਫਤੇ ਵਾਸਤੇ YouTube ਨੇ ਇਹਨੂੰ ਮੁਅੱਤਲ ਕਰ ਦਿੱਤਾ। ਇਸ ਕਰਕੇ ਅੱਜ ਅਸੀਂ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ, ਕਿਉਂਕਿ ਇਸ ਧਰਤੀ ਤੇ ਗੁਰੂ ਸਾਹਿਬ ਨੇ ਲਗਭਗ 27 ਸਾਲ, 26 ਸਾਲ 9 ਮਹੀਨੇ 13 ਦਿਨ ਤਪੱਸਿਆ ਕਰਕੇ ਅਤੇ ਸਿੱਖੀ ਦਾ ਪ੍ਰਚਾਰ ਅੱਗੇ ਵਧਾਇਆ ਸੀ ਤੇ ਗੁਰੂ ਸਾਹਿਬ ਨੂੰ ਇੱਥੋਂ ਬਹੁਤ ਸਾਰੀਆਂ ਬਖਸ਼ਿਸ਼ਾਂ ਹੋਈਆਂ ਸੀ। ਤੇ ਮੈਂ ਸਮਝਦਾ ਕਿ ਇਸ ਧਰਤੀ ਤੋਂ ਅਸੀਂ ਅੱਜ ਉਹਨਾਂ ਲੋਕਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਇਦਾਂ ਦੀਆਂ ਸ਼ਰਾਰਤਾਂ ਜਿਹੜੀਆਂ, ਇਹਨਾਂ ਤੋਂ ਬਾਜ਼ ਆ ਜਾਓ, ਕਿਉਂਕਿ ਇਹ ਸਾਰਿਆਂ ਵਾਸਤੇ ਆ, ਇੱਕ ਧਰਮ ਵਾਸਤੇ ਨਹੀਂ। ਗੁਰੂ ਸਾਹਿਬ ਨੇ ਕਿਤੇ ਸਿੱਖੀ ਦਾ ਇਕੱਲਾ ਪ੍ਰਚਾਰ ਨਹੀਂ ਕੀਤਾ, ਸਾਰੇ ਧਰਮਾਂ ਦਾ ਸਤਿਕਾਰ ਕੀਤਾ। ਮਾਨਸ ਕੀ ਜਾਤ ਸਭੇ ਏਕ ਹੀ ਪਹਿਚਾਨਬੋ। ਇਹ ਸਾਰਿਆਂ ਦਾ ਸਤਿਕਾਰ ਜਿਹੜਾ ਗੁਰੂ ਸਾਹਿਬ ਕਰਦੇ। ਇਸ ਕਰਕੇ ਅਸੀਂ ਸ਼੍ਰੋਮਣੀ ਕਮੇਟੀ ਵੱਲੋਂ ਅਤੇ Gurdwara Baba Bakala Sahib ਦੇ ਸਮੂਹ ਸਟਾਫ ਵੱਲੋਂ, ਸਾਡੇ ਮੈਨੇਜਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ, ਸਰਦਾਰ ਸ਼ੇਰ ਸਿੰਘ ਜੀ, ਸਰਦਾਰ ਬਲਜੀਤ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ ਬੈਠੇ ਨੇ, ਸਾਰਿਆਂ ਵੱਲੋਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਇਸ ਚੈਨਲ ਨੂੰ ਛੇਤੀ ਤੋਂ ਛੇਤੀ ਅੱਜ ਹੀ ਜਿਹੜਾ ਇਹਨੂੰ ਚਾਲੂ ਕੀਤਾ ਜਾਵੇ, ਤਾਂ ਜੋ ਜਿਹੜੀ ਸ਼ਤਾਬਦੀ ਚੱਲ ਰਹੀ ਆ ਉਹਦਾ ਲੋਕਾਂ ਜਿਹੜਾ ਭਾਵੇਂ ਵਰਲਡ ਤੇ ਬੈਠੇ ਆ, ਕਿਤੇ ਬੈਠੇ ਦਾ ਪ੍ਰਚਾਰ ਹੋ ਸਕੇ, ਕਿਉਂਕਿ ਕਈ ਵੀਰ ਜਿਹੜੇ ਆ ਉਹ ਟੀਵੀ ਨਹੀਂ ਦੇਖ ਸਕਦੇ ਜਾਂ ਹੋਰ ਮਾਧਿਅਮ ਰਾਹੀਂ ਨਹੀਂ ਦੇਖ ਸਕਦੇ। ਇਹ ਚੱਲਦਿਆਂ ਫਿਰਦਿਆਂ ਵੀ ਇਸ ਮਾਧਿਅਮ ਰਾਹੀਂ, YouTube ਰਾਹੀਂ ਜਿਹੜਾ ਇਹਦਾ ਪ੍ਰਚਾਰ ਪ੍ਰਸਾਰ ਜਾਂ ਜਿੰਨੇ ਵੀ ਸਮਾਗਮ ਹੋ ਰਹੇ ਆ ਉਹ ਦੇਖ ਸਕਦੇ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਨੂੰ ਚਾਲੂ ਜਿਹੜਾ ਉਹ ਕੀਤਾ ਜਾਵੇ।